ਅੱਜ ਅਸੀਂ ਵਿਚਾਰ ਕਰਾਂਗੇ ਜੀ ਬੱਚਿਆਂ ਨਾਲ ਡੀਲ ਕਰਨ ਦਾ ਸੁਨਹਿਰਾ ਨਿਯਮ, ਗੋਲਡਨ ਰੂਲ, ਜਿਹੜਾ ਹੈ 6 12 18। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਦਾ ਜੋ ਸਾਡਾ ਵਿਸ਼ਾ ਹੈ, ਉਹ ਹੈ ਇੱਕ ਗੋਲਡਨ ਰੂਲ ਕਿ ਬੱਚਿਆਂ ਨਾਲ ਸਾਨੂੰ ਡੀਲ ਕਿਵੇਂ ਕਰਨਾ ਚਾਹੀਦਾ ਹੈ, ਕਿਵੇਂ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਕੀ ਕੀ ਉਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਗੋਲਡਨ ਰੂਲ ਹੈ, ਉਹ ਹੈ 6 12 18। ਕਹਿਣ ਦਾ ਭਾਵ ਇਹ ਹੈ ਕਿ ਜਦੋਂ ਬੱਚੇ ਨਾਲ ਪਹਿਲਾਂ ਆਪਾਂ ਨੇ ਡੀਲ ਕਰਨੀ ਹੈ, ਪਹਿਲਾਂ ਆਪਾਂ ਨੇ ਗੱਲਬਾਤ ਕਰਨੀ ਹੈ, ਉਹਨੂੰ ਸੰਭਾਲਣਾ ਹੈ ਜਾਂ ਉਹਨੂੰ ਸਖਤੀ ਕਰਨੀ ਹੈ, ਨਰਮੀ ਕਰਨੀ ਹੈ, ਉਹਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਆਉਂਦਾ ਹੈ, ਉਹ ਆਉਂਦਾ ਹੈ 0 ਤੋਂ 6 ਸਾਲ ਤੱਕ ਦੀ ਉਮਰ। 6 ਸਾਲ ਤੱਕ ਦੀ ਉਮਰ ਦੇ ਵਿੱਚ ਜਦੋਂ ਅਸੀਂ ਬੱਚੇ ਨੂੰ ਸੰਭਾਲਣਾ ਹੈ, ਬੱਚੇ ਨੂੰ ਸਿਖਾਉਣਾ ਹੈ, ਉਹ ਬਿਲਕੁਲ ਅਲੱਗ ਚੀਜ਼ਾਂ ਹੁੰਦੀਆਂ, ਜਿਵੇਂ ਜਿਵੇਂ ਸਾਨੂੰ ਉਹਦੇ ਨਾਲ ਡੀਲ ਕਰਨਾ ਚਾਹੀਦਾ ਹੈ, ਤਾਂ ਹੀ ਸਾਡਾ ਬੱਚਾ ਜਿਹੜਾ ਹੈ ਉਹ ਸਹੀ ਸੇਧ ਦੇ ਵਿੱਚ ਚੱਲ ਸਕਦਾ ਹੈ। ਤੇ ਸੈਕੰਡ ਜਿਹੜਾ ਨਿਯਮ ਆ ਜਾਂਦਾ ਇਹਨਾਂ ਦਾ, ਉਹ 6 ਤੋਂ ਬਾਅਦ 7 ਤੋਂ ਲੈ ਕੇ 12 ਤੱਕ, ਤੇ ਉਹਦੇ ਵਿੱਚ ਜਿਹੜਾ ਸਾਡਾ ਬਿਹੇਵੀਅਰ ਹੈ ਬੱਚੇ ਦੇ ਨਾਲ, ਉਹ ਬਿਲਕੁਲ ਅਲੱਗ ਹੋਣਾ ਚਾਹੀਦਾ ਹੈ। ਉਹਦੇ ਵਿੱਚ ਜਿਹੜਾ 0 ਤੋਂ 6 ਤੱਕ ਦਾ ਬਿਹੇਵੀਅਰ ਅਸੀਂ ਬੱਚੇ ਨਾਲ ਅਪਣਾ ਰਹੇ ਸੀ, ਉਹ ਬਿਲਕੁਲ ਵੀ ਅਸੀਂ ਉਹ ਤੋਂ ਅਲੱਗ, ਕਿਉਂਕਿ ਉਹਦੀ ਉਮਰ ਅਲੱਗ ਹੋ ਚੁੱਕੀ ਹੈ, ਉਹਨੂੰ ਉੱਥੇ ਜਿਹੜਾ ਸਮਝਾਇਆ ਜਾਣਾ ਹੈ, ਉਹਦੇ ਨਾਲ ਗੱਲਾਂ ਡਿਸਕਸ ਕੀਤੀਆਂ ਜਾਣੀਆਂ, ਉਹ ਸਾਰਾ ਸਾਡਾ ਅਲੱਗ ਹੋਣਾ ਚਾਹੀਦਾ ਹੈ। ਤੇ ਉਹ ਤੋਂ ਬਾਅਦ ਸਾਡੀ ਆ ਜਾਂਦੀ ਹੈ ਜੀ, ਜਿਹਨੂੰ ਅਸੀਂ ਕਹਿੰਦੇ ਹਾਂ ਟੀਨੇਜ, 13 ਤੋਂ ਲੈ ਕੇ 18 ਤੱਕ ਦੀ ਉਮਰ, ਜਿਹਦੇ ਵਿੱਚ ਸਾਡਾ ਜਿਹੜਾ ਬਿਹੇਵੀਅਰ ਹੈ, ਉਹ ਪਹਿਲੇ ਦੋਹਾਂ ਜਿਹੜੇ ਉਹਨਾਂ ਦੇ ਵਿੱਚੋਂ ਲੰਘ ਚੁੱਕਿਆ ਬੱਚਾ, ਉਹਦੇ ਨਾਲੋਂ ਬਿਲਕੁਲ ਅਲੱਗ ਹੋਣਾ ਚਾਹੀਦਾ ਹੈ। ਉਹ 0 ਤੋਂ 6 ਔਰ 7 ਤੋਂ 12, ਉਹ ਤੋਂ ਬਾਅਦ ਅਲੱਗ ਹੋਣਾ ਚਾਹੀਦਾ ਸਾਡਾ। ਇੱਥੇ ਸਾਡਾ ਜਿਹੜਾ ਬੱਚਿਆਂ ਦੇ ਨਾਲ ਗੱਲਬਾਤ ਕਰਨ ਦਾ ਢੰਗ, ਉਹਨਾਂ ਨੂੰ ਸਮਝਾਉਣ ਦਾ ਢੰਗ, ਉਹਨਾਂ ਨਾਲ ਕਿਹੜੀਆਂ ਗੱਲਾਂ ਕਰਨੀਆਂ, ਕਿਹੜੀਆਂ ਚੀਜ਼ਾਂ 'ਚੋਂ ਬੱਚੇ ਨੂੰ ਇਨਵੋਲਵ ਕਰਨਾ ਹੈ, ਕਿਹੜੀਆਂ 'ਚ ਨਹੀਂ ਕਰਨਾ, ਉਹ ਸਾਰੀਆਂ ਗੱਲਾਂ ਜਿਹੜੀਆਂ ਸਾਨੂੰ ਡਿਸਕਸ ਕਰਨੀਆਂ ਜ਼ਰੂਰੀ ਹੁੰਦੀਆਂ। ਸੋ ਇਸ ਨਿਯਮ ਤੇ ਜ਼ਰੂਰ ਚੱਲਣਾ ਹੈ। ਹਾਂ, ਅਗਰ ਤੁਸੀਂ ਚਾਹੁੰਦੇ ਹੋ ਕਿ ਇਹਨਾਂ ਨਿਯਮਾਂ ਦੇ ਵਿੱਚ ਜਿਹੜੇ ਤਿੰਨੋਂ ਪੱਖ ਹੈ ਇਹ, ਇਹਨਾਂ ਦੇ ਵਿੱਚ ਕਿਹੜੇ ਬੱਚੇ ਨਾਲ, ਕਿਹੜੀ ਉਮਰ ਦੇ ਬੱਚੇ ਨਾਲ ਕਿਵੇਂ ਡੀਲ ਕੀਤਾ ਜਾਵੇ, ਤਾਂ ਤੁਸੀਂ ਇਹਦੇ ਲਈ ਆਪਾਂ 0 ਤੋਂ 6, 7 ਤੋਂ 12 ਤੇ 13 ਤੋਂ 18 ਦੇ ਲਈ ਅਲੱਗ-ਅਲੱਗ ਡਿਟੇਲਡ ਵੀਡੀਓ ਵੀ ਬਣਾ ਸਕਦੇ ਹਾਂ। ਅਗਰ ਤੁਸੀਂ ਇਹ ਚਾਹੁੰਦੇ ਹੋਏ ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ, ਤਾਂ ਕਿ ਅਸੀਂ ਫਿਰ ਇਹਨਾਂ ਦੇ ਲਈ ਤਿੰਨ ਅਲੱਗ-ਅਲੱਗ ਵੀਡੀਓ ਜਿਹੜੀਆਂ ਬਣਾ ਕੇ ਤੁਹਾਡੇ ਸਾਹਮਣੇ ਹਾਜ਼ਰ ਕਰ ਸਕੀਏ ਕਿ ਕਿਹੜੀ ਉਮਰ ਦੇ ਬੱਚੇ ਦੇ ਨਾਲ ਸਾਨੂੰ ਕਿਵੇਂ ਡੀਲ ਕਰਨਾ ਚਾਹੀਦਾ ਜੀ। ਧੰਨਵਾਦ ਜੀ।